ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸੰਤ ਬਾਬਾ ਮਹਾਂ ਹਰਨਾਮ ਸਿੰਘ ਜੀ ਦੇ ਜਨਮ ਕੌਤਕ ਬਾਰੇ ਪੜ੍ਹਾਂਗੇ। ਬਾਬਾ ਜੀ ਮਹਾਂ ਹਰਨਾਮ ਸਿੰਘ ਜੀ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਗੁਰੂ ਹੋਏ। ਮਹਾਂਪੁਰਖਾਂ ਦਾ ਜੀਵਨ ਜ਼ਮੀਨੀ ਨਹੀਂ ਹੈ। ਉਹਨਾਂ ਬਾਰੇ ਵਰਣਨ ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈ? ਜਿਨ੍ਹਾਂ ਮੰਜ਼ਲਾਂ ਤੇ ਉਹ ਪਹੁੰਚੇ ਹੁੰਦੇ ਹਨ, ਉਹਨਾਂ ਤੱਕ ਸਾਡੀ ਪਹੁੰਚ ਨਹੀਂ। ਉਹ ਅਮੋਲਕ ਹਸਤੀਆਂ ਹੁੰਦੀਆਂ ਹਨ। ਕੁੱਲ ਮਾਲਕ ਇਨਸਾਨੀ ਸ਼ਕਲ ਧਾਰ ਕੇ ਸਾਡੇ ਦੁੱਖ ਦਰਦ ਸੁਣਨ ਵਾਸਤੇ ਅਵਤਾਰ ਧਾਰਦੇ ਹਨ। ਇੱਕ ਇਨਸਾਨ ਮਹਾਂਪੁਰਖ ਦੀ ਤਾਲੀਮ, ਤਾਰੀਫ, ਮਿਸ਼ਨ, ਆਦਰਸ਼, ਲੋਕ ਪਰਲੋਕ, ਸ਼ਕਤੀਆਂ, ਰਿੱਧੀਆਂ ਸਿੱਧੀਆਂ ਬਾਰੇ ਬਿਆਨ ਤਾਂ ਕਰ ਸਕਦਾ ਹੈ, ਉਹਨਾਂ ਦੇ ਕੁਝ ਦੇਖੇ ਜਾਂ ਸੁਣੇ ਕੌਤਕ ਹੀ ਕਲਮਬੰਦ ਕਰ ਸਕਦਾ ਹੈ। ਮਹਾਂਪੁਰਖਾਂ ਦਾ ਜੀਵਨ ਲਿਖਣਾ ਆਮ ਇਨਸਾਨੀ ਸੋਚ ਬੁੱਧੀ ਨਾਲ ਸੁਮੇਲ ਨਹੀਂ, ਕਿਉਂਕਿ ਇਹ ਤਾਂ ਦਿਨ ਵੇਲੇ ਸੂਰਜ ਦੀ ਰੋਸ਼ਨੀ ਵਿੱਚ ਦੀਪਕ ਲੈ ਕੇ ਤੁਰਨ ਦੇ ਸਮਾਨ ਹੈ। ਮਹਾਂਪੁਰਖਾਂ ਦੀ ਜ਼ਿੰਦਗੀ ਸ੍ਰੇਸ਼ਟ ਬੁੱਧੀ ਤੇ ਵਿਚਾਰਨ ਤੋਂ ਕੋਟੀ ਕੋਟੀ ਅਪਰੰਪਾਰ ਹੈ। ਸਾਰਾ ਸੰਸਾਰ ਮਨ ਦੀ ਘਾਟ ਤੇ ਸੌਂ ਰਿਹਾ ਹੈ। ਮਹਾਂਪੁਰਸ਼ ਇਹੀ ਕਹਿਣ ਆਉਂਦੇ ਹਨ, ਜਾਗੋ, ਉੱਠ ਕੇ ਖੜ੍ਹੇ ਹੋਵੋ, ਉਸ ਵਕਤ ਤੱਕ ਨਾ ਠਹਿਰੋ ਜਦ ਤੱਕ ਮੰਜ਼ਿਲੇ ਮਕਸੂਦ ਕੋ ਨਾ ਪਾਓ। ਬਾਬਾ ਮਹਾਂ ਹਰਨਾਮ ਸਿੰਘ ਜੀ ਦਾ ਜਨਮ ਤਕਰੀਬਨ 19ਵੀਂ ਸਦੀ ਦੇ ਅਖੀਰ ਵਿੱਚ ਬਿਕਰਮੀ ਸੰਮਤ 1870 ਜਾਂ 80 ਈਸਵੀ ਨੂੰ ਹੋਇਆ। ਪਿੰਡ ਮਨਸੂਰਵਾਲ, ਰਿਆਸਤ ਕਪੂਰਥਲਾ, ਜਿੱਥੇ ਅੱਜ ਕੱਲ੍ਹ ਜਲੰਧਰ ਅੰਮ੍ਰਿਤਸਰ railway station line Beas station ਤੋਂ ਉੱਤਰ ਪੂਰਬ ਦੀ ਨੁੱਕਰ ਵਿੱਚ ਢਿਲਵਾਂ ਬੱਸ ਅੱਡੇ ਤੋਂ 3 ਕੁ ਮੀਲ ਦੇ ਫਾਸਲੇ ਤੇ ਸਥਿਤ ਹੈ। ਬਾਬਾ ਬੂੜ ਸਿੰਘ ਜੀ ਦੇ ਗ੍ਰਹਿ ਮਾਤਾ ਪ੍ਰਧਾਨ ਕੌਰ ਦੀ ਕੁੱਖੋਂ ਹੋਇਆ। ਬਾਬਾ ਜੀ ਦੇ ਤਿੰਨ ਭਾਈ ਵੱਡੇ ਸਨ। ਬਾਬਾ ਜੀ ਦਾ ਨਾਮ ਮਾਤਾ ਪਿਤਾ ਨੇ ਨਿਹਾਲ ਸਿੰਘ ਰੱਖਿਆ ਸੀ। ਬਾਬਾ ਜੀ ਦਾ ਗੋਤ ਬੱਲ ਜ਼ਿਮੀਂਦਾਰ ਸੀ।
ਆਪ ਜੀ ਦੇ ਵੱਡੇ ਭਾਈ ਤਾਂ ਪਿਤਾ ਜੀ ਨਾਲ ਖੇਤੀਬਾੜੀ ਦੇ ਕੰਮ ਵਿੱਚ ਹਿੱਸਾ ਲੈਂਦੇ ਸਨ, ਪਰ ਆਪ ਹਰ ਸਮੇਂ ਚੁੱਪਚਾਪ ਜਿੱਥੇ ਬੈਠੇ ਹਨ ਉੱਥੇ ਹੀ ਬੈਠੇ ਰਹਿਣਾ। ਗਰਮੀ, ਸਰਦੀ, ਭੁੱਖ, ਤ੍ਰੇਹ ਦੀ ਪਰਵਾਹ ਨਹੀਂ ਸਨ ਕਰਦੇ। ਹੋਰ ਬਾਲਕਾਂ ਵਾਲੀਆਂ ਗੱਲਾਂ, ਖੇਡਣਾ, ਹੱਸਣਾ, ਰੋਣਾ, ਭਾਵ ਸਭ ਬਚਪਨ ਦੀਆਂ ਗੱਲਾਂ ਤੋਂ ਨਿਰਲੇਪ ਹੀ ਸਨ। ਭੋਲੇ ਭਾਲੇ ਅਤੇ ਮਸਤ ਹੋਣ ਕਰਕੇ ਇਹਨਾਂ ਦਾ ਬਹੁਤ ਖਿਆਲ ਮਾਤਾ ਜੀ ਹੀ ਕਰਿਆ ਕਰਦੇ ਸਨ। ਰੋਟੀ ਪਾਣੀ ਖੁਆਉਣਾ, ਇਸ਼ਨਾਨ ਆਦਿ, ਕਿਉਂਕਿ ਆਪਣੇ ਆਪ ਨੂੰ ਕੁਝ ਨਹੀਂ ਕਰਦੇ ਸਨ। ਇੱਕ ਤਾਂ ਛੋਟੇ ਹੋਣ ਕਰਕੇ, ਸਿੱਧੇ ਸਾਦੇ ਹੋਣ ਕਰਕੇ ਮਾਤਾ ਜੀ ਆਪ ਹੀ ਬਹੁਤ ਪਿਆਰ ਕਰਦੇ ਸਨ। ਕਦੇ-ਕਦੇ ਆਪਣੇ ਸੁਭਾਅ ਅਨੁਸਾਰ ਕੁਝ ਬੋਲਦੇ ਵੀ ਸਨ, ਪਰ ਕਿਸੇ ਨੂੰ ਸਮਝ ਨਹੀਂ ਆਉਂਦੀ ਸੀ। ਮਹਾਂਪੁਰਖ ਵਾਹਿਗੁਰੂ ਦੇ ਰੰਗ ਵਿਚਰਦਾ ਹੋਇਆ। ਜੇਤਾ ਬੋਲਣ ਤੇਤਾ ਗਿਆਨ ਹੁੰਦਾ ਹੈ, ਪਰੰਤੂ ਉਸ ਗਿਆਨ ਨੂੰ ਸਮਝਣ ਵਾਲਾ ਕੋਈ ਵਿਰਲਾ ਹੀ ਹੁੰਦਾ ਹੈ। ਮਾਇਆ ਵਿੱਚ ਮਸਤ ਹੋਈ ਦੁਨੀਆ ਇਹਨਾਂ ਗੱਲਾਂ ਤੋਂ ਬੇਪਰਵਾਹ ਹੀ ਰਹਿੰਦੀ ਹੈ। ਇਹੋ ਹੀ ਕਾਰਨ ਹੈ ਕਿ ਮਹਾਂਪੁਰਖਾਂ ਨੂੰ ਘਰ ਵਿੱਚ ਰਹਿੰਦਿਆਂ ਹੀ ਇਸ ਤਰ੍ਹਾਂ ਇਕਾਂਤ ਹੋਣ ਦਾ ਮੌਕਾ ਮਿਲ ਜਾਂਦਾ ਹੈ। ਇੱਕ ਦਿਨ ਆਪ ਇਕੱਲੇ ਹੀ ਵਿਹੜੇ ਵਿੱਚ ਬੈਠੇ ਸਨ। ਇੱਕ ਰਮਤਾ ਸਾਧੂ ਨਗਰ ਵਿੱਚ ਭਿੱਖਿਆ ਮੰਗਦਾ ਮੰਗਦਾ ਘਰ ਆ ਗਿਆ। ਜਿਸ ਵਕਤ ਦਰਵਾਜ਼ੇ ਅੱਗੇ ਆ ਕੇ ਭਿੱਖਿਆ ਲੈਣ ਲਈ ਸੱਦਾ ਦਿੱਤਾ, ਕੋਈ ਘਰ ਨਾ ਹੋਣ ਕਰਕੇ ਉਸ ਨੂੰ ਭਿੱਖਿਆ ਪਾਉਣ ਲਈ ਕੋਈ ਨਾ ਆਇਆ। ਤਾਂ ਕੁਝ ਚਿਰ ਉਡੀਕਣ ਪਿੱਛੋਂ ਸਾਧੂ ਵਿਹੜੇ ਵਿੱਚ ਆ ਗਿਆ। ਅੱਗੇ ਆਪ ਮੰਜੀ ਉੱਤੇ ਬੈਠੇ ਸਨ। ਉਹਨਾਂ ਸੰਤਾਂ ਨੇ ਆਪ ਜੀ ਨੂੰ ਇੱਕ ਦੋ ਵਾਰੀ ਬੁਲਾਇਆ, ਪਰ ਆਪ ਜੀ ਨੇ ਜਦੋਂ ਸੰਤਾਂ ਵੱਲ ਤੱਕਿਆ ਤਾਂ ਉਹ ਮਹਾਤਮਾ ਉਸੇ ਵੇਲੇ ਜ਼ਮੀਨ 'ਤੇ ਬੈਠ ਗਏ। ਚੰਗੀ ਤਰ੍ਹਾਂ ਸਰੀਰ ਦੇ ਚਿੰਨ੍ਹ, ਚੱਕਰ, ਹੱਥਾਂ ਅਤੇ ਪੈਰਾਂ ਦੀਆਂ ਰੇਖਾ ਦੇ ਨਿਸ਼ਾਨ ਦੇਖਣ ਲੱਗ ਪਏ। ਉਸੇ ਵੇਲੇ ਮਾਤਾ ਜੀ ਆ ਗਏ। ਵੇਖਿਆ ਕਿ ਸੰਤ ਜ਼ਮੀਨ 'ਤੇ ਬੈਠੇ ਹਨ ਤੇ ਮੇਰਾ ਲੜਕਾ ਮੰਜੇ ਉੱਤੇ ਬੈਠਾ ਹੈ। ਛੇਤੀ ਬਾਬਾ ਜੀ ਦੇ ਕੋਲ ਆ ਕੇ ਕਹਿਣ ਲੱਗੇ, ਵੇ ਮਸਤਾਨਿਆ, ਸੰਤ ਜ਼ਮੀਨ 'ਤੇ ਬੈਠੇ ਹਨ ਤੇ ਤੂੰ ਮੰਜੀ ਉੱਤੇ ਬੈਠਾ ਹੈ। ਬਾਂਹ ਫੜ ਕੇ ਹੇਠਾਂ ਬਿਠਾਉਣ ਲੱਗੀ। ਆਪ ਨੇ ਤਾਂ ਕੋਈ ਉੱਤਰ ਨਹੀਂ ਦਿੱਤਾ, ਪਰ ਮਹਾਤਮਾ ਨੇ ਪੁੱਛਿਆ, ਮਾਤਾ, ਇਹ ਬਾਲਕ ਤੇਰਾ ਹੈ? ਮਾਤਾ ਨੇ ਹਾਂ ਵਿੱਚ ਉੱਤਰ ਦਿੱਤਾ ਅਤੇ ਦੱਸਿਆ ਕਿ ਇਹ ਮਸਤ ਜਿਹਾ ਰਹਿੰਦਾ ਹੈ, ਕਿਸੇ ਨਾਲ ਬੋਲਦਾ ਚਾਲਦਾ ਨਹੀਂ, ਖਾਣ ਪੀਣ ਦੀ ਵੀ ਕੋਈ ਚਿੰਤਾ ਫਿਕਰ ਨਹੀਂ ਕਰਦਾ। ਅੱਗੋਂ ਸੰਤਾਂ ਨੇ ਦੱਸਿਆ, ਮਾਤਾ, ਇਸ ਦੀ ਬਾਬਤ ਕੋਈ ਚਿੰਤਾ ਫਿਕਰ ਨਾ ਕਰ, ਇਹ ਤਾਂ ਕੋਈ ਵੱਡੀ ਕਮਾਈ ਵਾਲਾ ਪੁਰਖ ਹੈ। ਇਸ ਨੂੰ ਕਮਲਾ ਨਾ ਸਮਝੀਂ, ਇਹ ਦੁਨਿਆਵੀ ਬੱਚਿਆਂ ਵਰਗਾ ਬੱਚਾ ਨਹੀਂ ਹੈ। ਫਿਰ ਮਹਾਤਮਾ ਬੋਲੇ, ਅੱਛਾ ਮਾਤਾ, ਤੂੰ ਇੱਕ ਗੱਲ ਦੱਸ, ਤੈਂ ਕਿਤੇ ਇਸ ਨੂੰ ਆਮ ਬੱਚਿਆਂ ਵਾਂਗ ਰੋਂਦੇ ਹੱਸਦੇ ਦੇਖਿਆ ਹੈ, ਜਿਵੇਂ ਕਿ ਬੱਚੇ ਦਾ ਸੁੱਤੇ ਹੀ ਸੁਭਾਅ ਹੁੰਦਾ ਹੈ? ਮਾਤਾ ਨੇ ਕਿਹਾ, ਜੀ ਨਹੀਂ। ਫਿਰ ਮਹਾਤਮਾ ਕਹਿਣ ਲੱਗੇ, ਇੱਥੋਂ ਹੀ ਸਭ ਕੁਝ ਸਮਝ ਲੈ, ਅਸੀਂ ਝੂਠ ਨਹੀਂ ਬੋਲਦੇ। ਜੋ ਇਹ ਆਪਣੀ ਖੁਸ਼ੀ ਨਾਲ ਕਰਨ, ਕਰੀ ਜਾਣ ਦਿਓ। ਇਹ ਉੱਚੀ ਕਮਾਈ ਵਾਲੇ ਮਹਾਂਪੁਰਖ ਹਨ। ਅਸੀਂ ਤਾਂ ਇਹਨਾਂ ਦਾ ਦਰਸ਼ਨ ਕਰਕੇ ਕਿਰਤਾਰਥ ਹੋ ਗਏ ਹਾਂ। ਇਹੋ ਬਚਨ ਕਰਕੇ ਸੰਤ ਉੱਠਣ ਲੱਗੇ ਤਾਂ ਮਾਤਾ ਜੀ ਨੇ ਕਿਹਾ, ਬੈਠੋ, ਪ੍ਰਸ਼ਾਦਾ ਛਕ ਕੇ ਜਾਇਓ। ਫਿਰ ਸੰਤ ਜੀ ਪ੍ਰਸ਼ਾਦਾ ਛਕ ਕੇ ਇਤਨੇ ਬਚਨ ਕਰਦੇ ਹੋਏ ਚਲੇ ਗਏ।